ਬੇਨਤੀ ਕਰਤੀ ਵੋਟ ਦੀ। ਹੁਣ ਗੱਲ ਇਹ ਹੈ, ਵੋਟ ਕਿਉਂ ਪਾਉਣੀ ਹੈ ਅਮਿਤ ਭਾਈ ਨੂੰ? ਕਿਉਂ ਵੋਟ ਪਾਉਣੀ ਹੈ ਬੀਜੀ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਸਾਨੂੰ ਆਪਦੇ ਇਲਾਕੇ ਦਾ ਮੁਖੀ ਇੱਕ ਸ਼ਰੀਫ ਇਨਸਾਨ ਚਾਹੀਦਾ। ਸਾਨੂੰ ਕੋਈ ਬਦਮਾਸ਼, ਕੋਈ ਡਰਾਵੇ ਪਾਉਣ ਵਾਲਾ, ਕੋਈ ਝੂਠੇ ਪਰਚੇ ਕਰਨ ਵਾਲਾ ਬੰਦਾ ਨਹੀਂ ਚਾਹੀਦਾ। ਵੇਖੋ, ਰਾਜਾ ਜੀ ਦੇ ਵਿੱਚ ਤੇ ਅਮਿਤ ਸ਼ਾਹ ਜੀ 'ਚ ਇੱਕ ਗੱਲ ਸੇਮ ਹੈ। ਅਸੀਂ ਉੱਥੇ ਬਾਦਲ ਕੱਢੇ ਆ, ਇਹਨਾਂ ਨੇ ਇੱਥੇ ਚੌਟਾਲੇ ਕੱਢੇ। ਤੇ ਜਦੋਂ ਬਾਈ ਗੱਲ ਇਹ ਹੈ,
ਕਾਂਗਰਸ ਪ੍ਰਤਿਆਸ਼ੀ।
ਜਦੋਂ ਅਸੀਂ ਗਿੱਦੜਬਾਹੇ ਤੋਂ ਇਲੈਕਸ਼ਨ ਲੜਿਆ ਨਾ, ਬੀਜੀ ਸੁਣ ਲਿਆ ਜੇ ਇਹ ਗੱਲ, ਤੇ ਤੁਹਾਨੂੰ ਪਤਾ ਹੈ ਮੇਰੇ ਵੀਰ, ਮੈਂ ਇਸ ਤੋਂ ਬਾਅਦ ਸੁਣਦੀ ਹਾਂ ਤੁਹਾਡੀ ਗੱਲ, ਤਕਲੀਫ ਹੈ, ਹੈ ਨਾ? 5 ਮਿੰਟ, 5 ਮਿੰਟ, ਬਸ 5 ਮਿੰਟ, ਇਸ ਤੋਂ ਬਾਅਦ ਮੈਂ ਤੁਹਾਡੀ ਗੱਲ ਫੜ ਕੇ। ਜਦੋਂ ਅਸੀਂ ਗਿੱਦੜਬਾਹੇ ਤੋਂ ਇਲੈਕਸ਼ਨ ਲੜਿਆ ਨਾ ਬੀਜੀ, ਤੇ ਗਿੱਦੜਬਾਹੇ ਚੋਂ ਕਦੀ ਕਾਂਗਰਸ ਜਿੱਤੀ ਨਹੀਂ ਸੀ 50 ਸਾਲ ਤੋਂ। ਬਾਦਲ ਜਿੱਤਦੇ ਹੁੰਦੇ ਸੀ। ਜਿਵੇਂ ਸਾਡੇ ਉੱਤੇ ਬਾਦਲ ਸੀ, ਤੁਹਾਡੇ ਇੱਥੇ ਆ ਚੌਟਾਲੇ ਸੀ। ਤੇ ਸਾਡੇ ਨਾ ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ, ਸਾਡੇ ਰਾਜਾ ਜੀ ਦੇ ਦੋਸਤ ਮਿੱਤਰ, ਮੈਂ ਰਾਜੇ ਵੜਿੰਗ ਦੇ ਘਰੋਂ ਐ, ਪਤਾ ਹੈ ਨਾ ਇਸ ਗੱਲ ਦਾ? ਭਾਈ ਸਾਡੇ ਨਾ ਜਾਣ ਪਛਾਣ ਵਾਲੇ ਸ਼ਰਤਾਂ ਲਾਉਂਦੇ ਸੀ ਕਿ ਬਾਦਲਾਂ ਨੂੰ ਕੋਈ ਹਰਾਉਣ ਵਾਲਾ ਜੰਮਿਆ ਹੀ ਨਹੀਂ। ਇਹ ਇਹਨਾਂ ਨੇ ਨਾ ਰਾਜੇ ਵੜਿੰਗ ਨੂੰ ਟਿਕਟ ਦੇਤੀ ਕਾਂਗਰਸ ਨੇ ਹਰਾਉਣ ਵਾਸਤੇ, ਇਹਦੀ ਤਾਂ ਪਹਿਲੀ ਇਲੈਕਸ਼ਨ 'ਚ ਇਹਨੂੰ ਹਰਾ ਦੇਣਗੇ। ਤੇ ਸੱਚੇ ਪਾਤਸ਼ਾਹ ਦਾ ਓਟ ਆਸਰਾ ਲਿਆ ਭਾਈ, ਕੋਈ ਨਾਲ ਨਹੀਂ ਸੀ ਤੁਰਦਾ ਹੁੰਦਾ, ਅਸੀਂ ਚਾਰ ਜੀ ਪਰਿਵਾਰ ਦੇ ਸੀ। ਤੇ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਪਹਿਲੇ ਦਿਨ ਗਏ ਤੇ ਉਹ ਇਲੈਕਸ਼ਨ ਦੀ ਕੈਂਪੇਨ, ਸੱਚ ਜਾਣਿਆ ਜੇ ਸੱਚ ਰੱਬ ਨੂੰ ਕਹਿੰਦੇ ਐ, ਉਹ ਇਲੈਕਸ਼ਨ ਦੀ ਕੈਂਪੇਨ ਅਸੀਂ ਇਕੱਲਿਆਂ ਨੇ ਕੀਤੀ। ਤੇ ਗਿੱਦੜਬਾਹਾ ਦੇ ਵਿੱਚ ਲੋਕ ਨਾ ਆਪਦੇ ਬਾਰ ਚੋਂ ਬਾਹਰ ਨਹੀਂ ਸੀ ਨਿਕਲਦੇ ਹੁੰਦੇ, ਮੈਨੂੰ ਅੰਦਰੋਂ ਆਵਾਜ਼ ਮਾਰ ਕੇ ਕਹਿ ਦਿੰਦੇ ਸੀ, ਬੀਬਾ ਵੋਟ ਪਾਵਾਂਗੇ ਪਰ ਨਾਲ ਨਹੀਂ ਤੁਰਦੇ, ਜੇ ਨਾਲ ਤੁਰ ਪਏ ਤਾਂ ਭਾਈ ਕੱਲ੍ਹ ਨੂੰ ਸਾਡੇ ਤੇ ਬਾਦਲ ਝੂਠਾ ਪਰਚਾ ਕਰਕੇ, ਬੀਬੀਆਂ ਤੇ ਵੀ ਪਰਚਾ ਕਰਕੇ ਸਾਨੂੰ ਅੰਦਰ ਦੇ ਦੂ। ਤੇ ਗਿੱਦੜਬਾਹੇ ਵਾਲਿਆਂ ਨੇ ਲਈ ਵਾਅਦਾ ਕੀਤਾ ਸੀ ਕਿ ਜੇ ਗਿੱਦੜਬਾਹੇ ਚੋਂ ਡਰ ਨਾ ਕੱਢਿਆ ਬਾਦਲਾਂ ਦਾ ਤੇ ਦੂਜੀ ਇਲੈਕਸ਼ਨ 'ਚ ਵੋਟ ਮੰਗਣ ਨਹੀਂ ਆਉਂਦੀ। ਮੈਨੂੰ ਜਿਤਾ ਦਿਓ, ਇੱਕ ਵਾਰੀ ਸਾਥ ਦਿਓ, ਦੂਜੀ ਵਾਰੀ ਵੋਟ ਮੰਗਣ ਤਾਂ ਆਉਂਗੀ ਜੇ ਬਾਦਲਾਂ ਦਾ ਡਰ ਹਲਕੇ ਚੋਂ ਕੱਢਤਾ। ਮੈਂ ਤਾਂ ਡਰ ਹੀ ਕਿਹਾ ਸੀ, ਲੋਕਾਂ ਨੇ ਬਾਦਲ ਹੀ ਕੱਢਤੇ।
ਧਿਆਨ ਧਿਆਨ ਕਿ ਪਾਇਲਟ ਲੱਗੇ ਪੱਟ।
ਲੋਕਾਂ ਨੇ ਪੂਰੇ ਪੰਜਾਬ ਚੋਂ ਬਾਦਲਾਂ ਦਾ ਸਫਾਇਆ ਕਰਤਾ। ਅੱਜ ਤੁਸੀਂ ਸਾਰੇ ਜਾਣਦੇ ਹੋ, ਮਨਪ੍ਰੀਤ ਬਾਦਲ ਹਰਿਆ 64,000 ਵੋਟਾਂ ਤੇ, ਸੁਖਬੀਰ ਬਾਈ ਹਰਿਆ 34-35 ਹਜ਼ਾਰ ਵੋਟਾਂ ਤੇ। ਵੱਡੇ ਬਾਦਲ ਸਾਹਿਬ ਸਵਰਗੀ ਹੈ, ਬਹੁਤ ਚੰਗੇ ਇਨਸਾਨ ਸਨ, ਉਹ ਵੀ ਹਰੇ, ਉਹਨਾਂ ਦਾ ਸਾਲਾ ਵੀ ਹਰਿਆ, ਉਹਨਾਂ ਦਾ ਜੀਜਾ ਵੀ ਹਰਿਆ, ਸਾਰਾ ਖਾਨਦਾਨ ਹਰ ਗਿਆ।
ਅਸੀਂ ਤਾਂ ਇੱਕੋ ਗੱਲ ਦਾ ਵਾਅਦਾ ਕੀਤਾ ਸੀ, ਉਹਨਾਂ ਦਾ ਡਰ ਕੱਢ ਦਿਆਂਗੇ, ਪਰ ਲੋਕਾਂ ਨੇ ਐਸਾ ਸਾਥ ਦਿੱਤਾ, ਲੋਕਾਂ ਨੇ ਸਾਰੇ ਬਾਦਲ ਪੰਜਾਬ ਚੋਂ ਹੀ ਕੱਢਤੇ। ਤੇ ਜਿਵੇਂ ਅਸੀਂ ਕੱਢੇ ਆ ਨਾ ਭਾਈ, ਜਿਵੇਂ ਉੱਥੋਂ ਦੀ ਜਨਤਾ ਨੇ ਕੱਢੇ ਆ, ਤੁਸੀਂ ਵੀ, ਸਾਡੇ ਬਾਈ ਅਮਿਤ ਨੇ ਵੀ ਇੱਥੋਂ ਚੌਟਾਲਿਆਂ ਦਾ ਡਰ ਕੱਢਿਆ। ਤੇ ਹੁਣ ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਭਾਈ, ਜਿਵੇਂ ਅਸੀਂ ਬਾਦਲ ਲੋਕਾਂ ਨੇ ਸਾਡਿਆਂ ਨੇ ਪੰਜਾਬ ਚੋਂ ਕੱਢੇ ਆ, ਤੁਸੀਂ ਉਵੇਂ ਚੌਟਾਲੇ ਕੱਢ ਦਿਓ ਤੇ ਅਮਿਤ ਬਾਈ ਦੇ ਨਾਲ ਖੜ ਜਾਓ। ਇੱਕੋ ਚੌਟਾਲਾ ਰਹਿਣਾ ਚਾਹੀਦਾ ਅਮਿਤ ਸ਼ਾਹ, ਹੋਰ ਕਿਸੇ ਚੌਟਾਲੇ ਦੀ ਲੋੜ ਨਹੀਂ ਤੁਹਾਨੂੰ, ਕਿਸੇ ਚੌਟਾਲੇ ਦੀ ਲੋੜ ਨਹੀਂ। ਬਾਕੀ ਸਾਰੇ ਚੌਟਾਲਿਆਂ ਨੇ ਕੀ ਕੀਤਾ ਭਾਈ? ਸਾਰਿਆਂ ਨੇ ਜੋ ਕਿਸਾਨ ਤੇ ਅਤਿਆਚਾਰ ਕੀਤਾ, ਗੱਲ ਕੀਤੀ ਜੇਜੇਪੀ ਨੇ ਨੀਂਹ ਧਰਨ ਵੇਲੇ ਕਿ ਇਹ ਕਿਸਾਨ ਦੇ ਹਿੱਤ ਦੀ ਪਾਰਟੀ ਹੈ, ਅਸੀਂ ਕਿਸਾਨ ਦੇ ਹੱਕ ਵਾਸਤੇ ਵੋਟ ਮੰਗਾਂਗੇ, ਅਸੀਂ ਕਿਸਾਨ ਦੇ ਹੱਕ ਦੀ ਗੱਲ ਕਰਾਂਗੇ। ਜੇਜੇਪੀ ਨੇ ਇਹੀ ਆਖਿਆ ਨਾ ਨੀਂਹ ਧਰਨਾ, ਜਦੋਂ ਉਹਨਾਂ ਨੇ ਨੀਂਹ ਧਰੀ ਆਪਦੀ ਪਾਰਟੀ ਦੀ, ਬਜ਼ੁਰਗੋ ਇਹੀ ਆਖਿਆ ਸੀ। ਤੇ ਉਹਨਾਂ ਨੇ ਕਿਹਾ ਕਿ ਜਦੋਂ ਕਿਸਾਨੀ ਅੰਦੋਲਨ ਲੱਗਦਾ ਸੀ, ਕੀ ਆਖਿਆ ਉਹਨਾਂ ਨੇ? ਕਿਸਾਨ ਕੀ ਹੈ? ਬਿਮਾਰੀ ਹੈ। ਫਿਰ ਕਹਿੰਦੇ ਅਸੀਂ ਕਿਸਾਨ ਦੇ ਹੱਕ ਦੀ ਗੱਲ ਕਰਾਂਗੇ ਤੇ ਮਗਰੋਂ ਕਿਸਾਨਾਂ ਨੂੰ ਬਿਮਾਰੀ ਦੱਸਣ ਲੱਗ ਪਏ ਇਹੀ ਚੌਟਾਲੇ। ਹੋਰ ਉਹਨਾਂ ਨੇ ਉਹਨਾਂ ਦੇ ਮੁੰਡੇ ਨੇ ਵੀ ਕੁਝ ਆਖਿਆ ਸੀ, ਅਦਿੱਤਿਆ ਨੇ, ਕੀ ਪੀ ਲਿਆ ਕਰੋ? ਹਾਂ, ਰਾਬੜੀ ਪੀ ਕੇ ਸੌਂ ਜਿਆ ਕਰੋ। ਭਾਈ, ਜਿਨ੍ਹਾਂ ਦੇ ਦਮ ਤੇ ਪਾਰਟੀ ਬਣਾਈ, ਜਿਨ੍ਹਾਂ ਦੇ ਦਮ ਤੇ ਰਾਜ ਕੀਤਾ ਸੂਬੇ ਤੇ, ਉਹ ਉਹਨਾਂ ਨੂੰ ਬਿਮਾਰੀ ਲੱਗਣ ਲੱਗ ਪਏ। ਅਜੇ ਤੁਸੀਂ ਤੈਅ ਕਰਨਾ ਹੈ ਕਿ ਖੜਨਾ ਕਿਹਦੇ ਨਾਲ ਹੈ, ਇਹ ਤੁਸੀਂ ਤੈਅ ਕਰਨਾ ਹੈ। ਇੱਕ ਪਾਸੇ ਕਾਂਗਰਸ ਪਾਰਟੀ ਨੇ ਹਰੀ ਕ੍ਰਾਂਤੀ ਲਿਆਂਦੀ ਸੀ, ਕਿਸਾਨਾਂ ਦਾ ਆਮਦਨ ਹੈ ਜਿਹੜਾ ਉਹ ਉਦੋਂ ਵਧੀ ਸੀ ਜਦੋਂ ਹਰੀ ਕ੍ਰਾਂਤੀ ਆਈ। ਜਿੰਨੇ ਤੁਸੀਂ ਇੱਥੇ ਬੈਠੇ ਹੋ, ਕਿਸੇ ਕੋਲੇ ਜ਼ਮੀਨ ਹੈਗੀ ਹੈ ਤੇ ਕਿਸੇ ਕੋਲ ਨਹੀਂ ਹੈਗੀ, ਪਰ ਰੋਟੀ ਸਾਰੇ ਖੇਤਾਂ ਚੋਂ ਹੀ ਖਾਂਦੇ ਹੋ। ਜੇ ਖੇਤ ਵਸਦੇ ਆ, ਖੇਤਾਂ 'ਚ ਫਸਲ ਹੁੰਦੀ ਹੈ ਤਾਂ ਰੋਟੀ ਖਾਂਦੇ ਆ। ਤੇ ਇਹਨਾਂ ਨੇ ਮਗਰਲੇ 10 ਸਾਲਾਂ ਦੇ ਵਿੱਚ ਜੋ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਸ਼ਹੀਦ ਹੋਇਆ, ਜੋ ਇਹਨਾਂ ਨੇ ਕਿਸਾਨ ਤੇ ਅਤਿਆਚਾਰ ਕੀਤਾ, ਜੋ ਮੇਰੀਆਂ ਬੀਬੀਆਂ, ਮਾਵਾਂ, ਸਾਡੇ ਬਜ਼ੁਰਗ ਘਰ ਛੱਡ ਛੱਡ ਕੇ ਬਾਰਡਰਾਂ ਤੇ ਜਾ ਕੇ ਬੈਠੇ ਐ, ਅੱਜ ਤਾਈਂ ਕਦੀ ਪ੍ਰਧਾਨ ਮੰਤਰੀ ਜੀ ਦਾ ਬਿਆਨ ਨਹੀਂ ਆਇਆ ਕਿ ਅਸੀਂ ਕਿਸਾਨਾਂ ਦੇ ਹੱਕ ਦੀ ਗੱਲ ਕਰਾਂਗੇ। ਕਾਂਗਰਸ ਪਾਰਟੀ ਨੇ ਐਲਾਨ ਕੀਤਾ ਹੈ ਕਿ ਜਿਹੜੀ ਵੀ ਸਰਕਾਰ ਤਾਕਤ 'ਚ ਆ ਗਈ, ਉਹਨੂੰ ਕਿਸਾਨ ਨੂੰ ਐਮਐਸਪੀ ਦੇਣੀ ਪਊਗੀ, ਲੀਗਲ ਗਰੰਟੀ ਕਿਸਾਨ ਦੀ ਐਮਐਸਪੀ ਦੀ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਹੈ। ਤੇ ਜੇ ਕਿਸਾਨ ਬਚਾਉਣਾ ਹੈ, ਜੇ ਕਿਸਾਨੀ ਬਚਾਉਣੀ ਹੈ, ਤਾਂ ਭਾਈ ਕਾਂਗਰਸ ਪਾਰਟੀ ਲਿਆਉਣੀ ਪਊਗੀ। ਦੂਜਾ ਕੋਈ ਹੱਲ ਨਹੀਂਗਾ ਇਸ ਗੱਲ ਦਾ, ਸਿਰਫ ਤੇ ਸਿਰਫ ਕਾਂਗਰਸ ਪਾਰਟੀ ਹੈ। ਮਗਰਲੇ 10 ਸਾਲਾਂ ਦੇ ਵਿੱਚ ਜੋ ਕੁਝ ਦੇਸ਼ ਦਾ, ਇੱਕ ਮੈਨੂੰ ਗੱਲ ਦੱਸੋ, ਅੰਬਾਨੀਆਂ ਦੇ ਮੁੰਡੇ ਦਾ ਵਿਆਹ ਫੋਨਾਂ ਤੇ ਕਿਹਨੇ ਕਿਹਨੇ ਵੇਖਿਆ? ਸਭ ਨੇ ਵੇਖਿਆ। ਮੈਨੂੰ ਇੱਕ ਗੱਲ ਦੱਸੋ ਕਿ ਜਿਹੜਾ ਸਾਡੇ ਦੇਸ਼ ਦਾ ਸੰਸਾਧਨ ਹੈ, ਜਿਹੜੀ ਅਮੀਰੀ ਦੁਨੀਆ ਦੇ ਵੱਡੇ ਵੱਡੇ ਘਰਾਣੇ ਜਿਹੜੀ ਅਮੀਰੀ ਦੁਨੀਆ ਦੇ ਵੱਡੇ ਵੱਡੇ ਘਰਾਣਿਆਂ ਕੋਲ ਨਹੀਂ ਆਈ, ਉਹ 5 ਸਾਲਾਂ ਚ ਅੰਬਾਨੀਆਂ ਨੇ ਕਿਹੜੀ ਜਾਦੂ ਦੀ ਛੜੀ ਮਾਰਤੀ ਜਿਹੜੀ ਉਹਨਾਂ ਕੋਲ ਆ ਗਈ? ਕਦੀ ਸੋਚਿਆ ਇਸ ਗੱਲ ਬਾਰੇ? ਦਿਮਾਗ 'ਚ ਆਈ ਹੈ ਕਦੀ ਇਹ ਗੱਲ ਕਿ ਕੱਲਾ ਫੋਨ ਤੇ ਵੇਖ ਕੇ ਰਾਤ ਨੂੰ ਆਪਦੀ ਨੀਂਦ ਹੀ ਉਡਾਉਂਦੇ ਰਹਿੰਦੇ ਹੋ, ਹਾਏ ਅੰਬਾਨੀਆਂ ਕੋਲ ਆ ਵੀ ਹੈ? ਬੀਬੀਆਂ ਨੇ ਤੇ ਗਹਿਣੇ ਵੇਖ ਵੇਖ ਕੇ ਦਿਮਾਗ ਖਰਾਬ ਕਰਾ ਲਿਆ ਹੋਣਾ ਆਪਦਾ। ਇੰਨਾ ਕੁਛ ਸੀ ਉਹਨਾਂ ਦੇ ਕੋਲੇ, ਅਕਬਰ ਦੇ ਗਹਿਣੇ ਵੀ ਉਹ ਪਾਈ ਫਿਰਦੇ ਆ, ਦੁਨੀਆ ਦੇ ਹਰ ਬਾਦਸ਼ਾਹ ਦੇ ਗਹਿਣੇ ਉਹਨਾਂ ਕੋਲੇ ਹੈ। ਕਿਵੇਂ ਆ ਗਿਆ ਉਹ? ਉਹਦਾ ਸਕਾ ਭਰਾ ਹੈ ਅੰਬਾਨੀ ਦਾ, ਮੁਕੇਸ਼ ਅੰਬਾਨੀ ਦਾ ਸਕਾ ਭਰਾ ਹੈ, ਉੱਥੇ ਹੀ ਖੜਾ ਹੈ। ਪਰ ਕੀ ਕਾਰਨ ਹੈ ਕਿ ਭਾਈ ਉਹ ਮੁਕੇਸ਼ ਅੰਬਾਨੀ ਦੇ ਕੋਲ ਇੰਨੀ ਜਾਇਦਾਦ ਆ ਗਈ? ਕੀ ਕਾਰਨ ਹੈ, ਸੋਚਿਆ ਕਦੀ? ਉਹਦਾ ਜਵਾਬ ਸੁਣ ਲਓ। ਸਾਡੀ ਦੇਸ਼ ਦੀ ਭਾਜਪਾ ਸਰਕਾਰ ਨੇ, ਆ ਗੱਲ ਧਿਆਨ ਨਾਲ ਸੁਣਿਆ ਜੇ, ਸਾਡੇ ਦੇਸ਼ ਦੀ ਭਾਜਪਾ ਸਰਕਾਰ ਨੇ ਸਾਡੇ ਦੇਸ਼ ਦੇ ਸਾਰੇ ਸੰਸਾਧਨ ਐ ਥਾਲ ਤੇ ਧਰ ਕੇ ਅਡਾਨੀਆਂ ਤੇ ਅੰਬਾਨੀਆਂ ਨੂੰ ਨਾ ਇੱਕ ਕਰਕੇ ਦਿੱਤੇ ਹੋਏ ਹੈ। ਸਾਡੇ ਦੇਸ਼ ਦੇ ਜਿੰਨੇ ਵੱਡੇ ਹਵਾਈ ਅੱਡੇ ਹੈ, ਉਹ ਸਾਰੇ ਭਾਈ ਉਹਨਾਂ ਦੀ ਕਮਾਈ ਅੱਜ ਅਡਾਨੀਆਂ ਕੋਲੇ ਜਾਂਦੀ ਹੈ। ਜਾ ਕੇ ਫੋਨ ਤੇ ਬੋਲ ਕੇ ਕੱਢ ਲਿਆ ਜੇ, ਉਹ ਹਵਾਈ ਅੱਡਿਆਂ ਦੀ ਲਿਸਟ ਆ ਜਾਊਗੀ। ਸਾਡੇ ਦੇਸ਼ ਦਾ ਜਿੰਨਾ ਰੇਲ ਦਾ ਮਾਲ ਮਹਿਕਮਾ ਹੈ, ਜਿੱਥੋਂ ਦੇਸ਼ ਨੂੰ ਕਮਾਈ ਹੁੰਦੀ ਹੈ, ਰੇਲ ਦੀ ਕਮਾਈ ਰੇਲ ਦੇ ਮਾਲ ਮਹਿਕਮੇ ਚੋਂ ਹੁੰਦੀ ਹੈ। ਸਾਡੇ ਦੇਸ਼ ਦਾ ਰੇਲ ਦਾ ਮਾਲ ਮਹਿਕਮਾ 80% ਅਡਾਨੀ ਨੂੰ ਸੰਭਾਇਆ ਗਿਆ ਹੈ। ਉਹਦੀ ਕਮਾਈ ਜਿਹੜੀ ਪਹਿਲਾਂ ਦੇਸ਼ ਜਿਹਦੇ ਤੇ ਚੱਲਦਾ ਸੀ, ਅੱਜ ਉਹ ਸਾਰੀ ਕਮਾਈ ਅਡਾਨੀ ਕੋਲ ਜਾਂਦੀ ਹੈ। ਸੋ ਜਿੰਨੇ ਸਾਡੇ ਦੇਸ਼ ਦੇ ਕਮਾਈ ਦੇ ਸਾਧਨ ਹੈ, ਉਹ ਸਾਰੇ ਵੱਡੇ ਘਰਾਣਿਆਂ ਨੂੰ ਦਿੱਤੇ ਹੋਏ ਹੈ।